ਹਾਂਜੀ ਬਾਈ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਸੰਧੂ, ਬਾਈ ਜੀ ਕੋਲ ਇੱਕ ਤਾਜੀ ਸੂਈ ਗਾਂ, ਠੀਕ ਹੈ ਜੀ, ਇੱਕ ਝੋਟੀ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ। ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ, ਕਰਦੇ ਜੀ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਭਰਪੂਰ ਸਿੰਘ।
ਹਾਂਜੀ।
ਪਿੰਡ ਸੰਧੂ ਕਲਾਂ, ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈ ਜਾਂਦਾ, ਤਹਿਸੀਲ ਆਪਾਂ ਨੂੰ ਤਪਾ ਪੈ ਜਾਂਦੀ ਆ।
ਹਾਂਜੀ।
ਫੋਨ ਨੰਬਰ ਹੈਗਾ ਆਪਣਾ 99154 66734।
ਠੀਕ ਹੈ ਜੀ।
ਪਿੰਡ ਆਪਣਾ ਸੰਧੂ ਕਲਾਂ ਪੈ ਜਾਂਦਾ, ਤਪੇ ਤੋਂ ਆਪਾਂ ਨੂੰ ਭਦੌੜ ਨੂੰ ਆਉਣਾ ਜਿਹੜਾ ਹਾਈਵੇ ਰੋਡ ਤੇ ਰਹਿ ਜਾਂਦਾ ਹੈਗਾ।
ਠੀਕ ਹੈ ਜੀ।
ਭਦੌੜ ਤੋਂ 6 ਕਿਲੋਮੀਟਰ ਆ, ਤਪੇ ਤੋਂ 17 ਕਿਲੋਮੀਟਰ ਆ, ਮਾਨਸਾ ਨੂੰ ਤਪਾ ਰਹਿ ਜਾਂਦਾ।
ਠੀਕ ਹੈ ਜੀ, ਠੀਕ ਹੈ।
ਬਰਨਾਲੇ ਵਾਲੀ ਸਾਈਡ ਤੋਂ ਸਹਿਣਾ ਆ ਜਾਂਦਾ ਆਪਾਂ ਨੂੰ।
ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ।
ਤਿੰਨ ਨਗ ਨੇ ਅੱਜ ਆਪਣੇ ਕੋਲੇ, ਦੋ ਵਹਿੜਾਂ ਨੇ, ਇੱਕ ਝੋਟੀ ਹੈ।
ਠੀਕ ਹੈ ਜੀ। ਆ ਵਹਿੜ ਦੀ ਦੱਸੋ ਜਿਹੜੀ ਤਾਜੀ ਸੂਈ ਆ।
ਇਹ ਤਾਜੀ ਸੂਈ ਆ, ਇਹਨੂੰ ਮੰਨ ਲਓ ਵੀ ਅੱਧਾ ਪੌਣਾ ਘੰਟਾ ਹੋਇਆ ਹਲੇ, ਜੇਰ ਪੈਣੀ ਓਕੇ ਹੈਗੀ।
ਹਾਂਜੀ।
ਜੇਰ ਹਲੇ ਪੈਣੀ ਹੈਗੀ।
ਠੀਕ ਹੈ ਜੀ।
ਆਪਾਂ ਝੂਠ ਮਾਰਨਾ ਨਹੀਂ, ਕੋਈ ਫਾਇਦਾ ਨਹੀਂ।
ਹਾਂਜੀ ਹਾਂਜੀ।
ਤੇ 3-2.5 ਕਿਲੋ ਬੌਲਾ ਆਪਾਂ ਚੋ ਲਿਆ।
ਠੀਕ ਹੈ ਜੀ।
ਸੀਲ ਗਰੀਬ ਹੈ, ਚੁਆਈ ਚੂਈ ਸਾਫ ਹੈ, ਸਾਰਾ ਕੁਝ ਓਕੇ ਲੈ।
ਠੀਕ ਹੈ ਜੀ।
ਪਲੂਣ ਨੇ ਪਾਇਆ ਮੰਨ ਲਾ ਵੀ ਦੁੱਧ ਨੇ 20 ਕਿਲੋ।
ਠੀਕ ਹੈ ਜੀ।
ਐਤਕੀ 22 ਪਾ ਦੇ, ਜੇ ਤਾਂ ਐ ਮੌਸਮ ਰਿਹਾ 22 30 ਪਾਊਗੀ, ਜੇ ਗਰਮੀ ਹੋਊਗੀ ਤਾਂ 20 ਵੀ ਪਾ ਸਕਦੀ।
ਬੱਚਾ ਕੀ ਹੈ ਜੀ ਮਗਰ?
ਬੱਚਾ ਹੈਗਾ ਮਗਰ।
ਬੱਸਾ ਜੀ ਮਗਰ। ਤੋਰ ਕੇ ਦਿਖਾ ਦਿਓ ਜੀ। ਲਓ ਭਰਾ, ਦੇਖ ਸਕਦੇ ਹੋ ਸੋਹਣੀ।
ਜਾਨ ਪ੍ਰਾਣ ਵਾਲੀ ਆ, ਫਿਕਸ ਆਰਡਰ ਦੀ ਆ।
ਹਾਂਜੀ।
ਕੋਈ ਐ ਨਹੀਂ ਗੱਲ ਵੀ ਉਹੋ ਜੀ ਆ ਕੋਈ।
ਠੀਕ ਹੈ ਜੀ। ਲਓ ਭਰਾ।
ਲਿੱਸੀ ਲਾਮੀ ਨਹੀਂ।
ਤੋਰਾ ਤਾਰਾ ਦੇਖ ਸਕਦੇ ਹੋ।
ਗੋਲੇ ਵਰਗੀ ਵਹਿੜ।
ਠੀਕ ਹੈ ਜੀ।
ਜਿਹੜਾ ਲੈ ਜਾਊ ਯਾਦ ਰੱਖੂ। ਆ ਸੂਈ ਨੂੰ ਅੱਧਾ ਘੰਟਾ ਹੋਇਆ ਵਾ, ਜੇਰ ਜੂਰ ਸੱਟ ਜਾਣੀਆਂ ਨੇ।
ਮੋੜ ਲਓ ਜੀ, ਮੋੜ ਲਿਓ।
ਆਇਆ ਪੁੱਤ ਆਇਆ। ਬਾਕੀ ਫੇਸ ਫੂਸ ਵਿਖਾ ਦੇ, ਥੱਲਿਓਂ ਆਰਡਰ ਊਡਰ ਥਣ ਨੇੜਿਓਂ ਚੈੱਕ ਕਰਾ ਦੇ।
ਠੀਕ ਹੈ ਜੀ, ਠੀਕ ਸਰ ਭਰਾ। ਰੇਟ ਭਰਾ ਦਾ ਜਾਇਜ਼ ਆ?
ਇਹਦਾ ਰੇਟ ਵਾ ਜਾਇਜ਼ ਆ, 65,000 ਰੁਪਏ ਚੋਂ ਮਾਣ ਤਾਨ ਕਰ ਦਾਂਗੇ।
ਠੀਕ ਹੈ ਜੀ, 65,000 ਰੁਪਏ ਬਾਈ ਜੀ ਕਹਿੰਦਾ ਮਾਣ ਤਾਨ ਕਰ ਦਾਂਗੇ ਭਰਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ, ਪਿੰਡ ਸੰਧੂ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ। ਹਾਂਜੀ ਬਾਈ ਜੀ, ਦੂਜੀ ਵਹਿੜ ਦੀ ਜਾਣਕਾਰੀ ਦਿਓ ਜੀ।
ਇਹ ਪਹਿਲਾ ਸੂਆ ਵਹਿੜ ਆ ਬਾਈ।
ਹਾਂਜੀ।
ਇਹਨੂੰ ਸੂਈ ਨੂੰ ਹੋ ਗਏ ਹੋਣਗੇ 10-12 ਦਿਨ। ਆ ਬੱਚਾ ਬੈਠਾ ਕਾਲਾ ਇਹਦਾ।
ਠੀਕ ਹੈ ਜੀ। ਬੱਸਾ ਕਿ ਬੱਸੀ ਹੈ ਜੀ?
ਬੱਚਾ ਇਹਦੇ ਮਗਰ।
ਆਹ ਬੱਸਾ ਕਾਲਾ।
ਹਾਂ।
ਠੀਕ ਹੈ ਜੀ। ਲਓ ਭਰਾ।
ਇਹਦੇ ਥੱਲੇ ਹੁਣ 12 ਲੀਟਰ ਦੁੱਧ ਹੈ।
12 ਲੀਟਰ ਦੁੱਧ ਤਿਆਰ।
ਹਾਂ, ਆ ਮੌਸਮ ਬਣ ਗਿਆ ਵਧੀਆ।
ਹਾਂਜੀ।
ਬਸ ਇਦੋਂ ਪਹਿਲਾਂ ਗਰਮੀ ਦਾ ਕਰਕੇ ਰੁਕੀ ਵੀ ਸੀ, ਹੁਣ ਦੁੱਧ 15 ਕਿਲੋ ਕਰੂਗੀ ਵਹਿੜ।
ਠੀਕ ਹੈ ਜੀ, ਠੀਕ ਹੈ।
ਡਿਊਟੀ ਦਾਣਾ ਦੂਣਾ ਪਸ਼ੂ ਖਾਣ ਲੱਗ ਗਏ।
ਹਾਂਜੀ ਹਾਂਜੀ, ਗਰਮੀ ਘਟ ਗਈ ਨਾ ਹੁਣ, ਮੀਂਹ ਮੂੰਹ ਹਾਂਜੀ ਹਾਂਜੀ।
ਗਰਮੀ ਘਟ ਗਈ। ਬਾਕੀ ਸੀਲ ਗਰੀਬ ਦਾ ਇਹਦਾ ਵੀ ਅੰਤ ਕੋਈ ਨਹੀਂ, ਬੱਚਾ ਛੱਡ ਨਾ ਛੱਡ।
ਠੀਕ ਹੈ ਜੀ।
ਤੇ ਥਣ ਥੁਣ ਤੈਨੂੰ ਦਿਖਦੀ ਹੈ, ਮੁੱਠੀ ਦੀ ਚੁਆਈ ਲੈ।
ਠੀਕ ਹੈ ਜੀ, ਠੀਕ ਹੈ।
ਤੋ ਸਾਰਾ ਕੁਝ ਓਕੇ ਦੀ ਰਿਪੋਰਟ ਹੈ।
ਠੀਕ ਹੈ ਜੀ। ਠੀਕ ਹੈ, ਇਹਦਾ ਰੇਟ ਭਰਾ?
ਇਹਦਾ 45,000 ਚੋਂ ਮਾਣ ਤਾਨ ਕਰ ਦਾਂਗੇ।
45,000 ਤੋਂ ਮਾਣ ਤਾਨ। ਫੇਸ ਕੁਆਲਿਟੀ ਦੇਖ ਸਕਦੇ ਹੋ, ਬਿਊਟੀ, ਥਣ ਥੁਣ ਬਹੁਤ ਟੌਪ ਦਾ ਲੱਗਿਆ ਭਰਾ। ਠੀਕ ਹੈ ਜੀ।
ਸਾਰਾ ਓਕੇ ਦੀ ਰਿਪੋਰਟ ਹੈ।
ਠੀਕ ਹੈ ਜੀ।
ਸਾਫ ਸੁੱਚੀ ਵਹਿੜ ਐ, ਨਹੀਂ ਗੱਲ ਕੋਈ।
ਠੀਕ ਹੈ ਜੀ, ਠੀਕ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਹਾਂਜੀ ਬਾਈ, ਝੋਟੀ ਦੀ ਜਾਣਕਾਰੀ ਦਿਓ ਜੀ ਆਪਣੀ।
ਝੋਟੀ ਨੂੰ ਅੱਜ ਸੂਈ ਨੂੰ ਸੱਤਵਾਂ ਦਿਨ ਹੈ।
ਹਾਂਜੀ।
9 ਲੀਟਰ ਦੁੱਧ ਤਿਆਰ ਹੈ।
ਠੀਕ ਹੈ ਜੀ।
ਦੁੱਧ 10-11 ਕਿਲੋ ਪਾ ਦੂ, ਦੋ ਦੰਦ ਕੱਟੀ ਹੈ।
ਠੀਕ ਹੈ ਜੀ।
ਲਓ ਭਰਾ, ਦੇਖ ਸਕਦੇ ਹੋ ਹੁਣ ਤਾਂ। ਠੀਕ ਹੈ ਨਾ?
ਬਹੁਤ ਚੰਗੇ ਅਸਲੇ ਦੀ ਮੈਂਹ ਹੈਗੀ, ਐ ਨਹੀਂ ਗੱਲ ਕੋਈ, ਸੋਹਣਾ ਰਿਕਾਰਡ ਹੈ।
ਹਾਂਜੀ ਹਾਂਜੀ, ਠੀਕ ਹੈ,
ਮਾਂ ਥੱਲੇ ਦੁੱਧ 15 ਕਿਲੋ ਸੀ, ਲਿਹਾਜ਼ ਵਾਲੇ ਬੰਦੇ ਤੋਂ ਲਈ ਵੀ ਹੈ।
ਠੀਕ ਹੈ ਜੀ, ਠੀਕ ਹੈ ਜੀ,
ਜੇਰ ਜੂਰ ਸਾਰੇ ਕਾਹੇ ਦੀ ਓਕੇ ਦੀ ਰਿਪੋਰਟ ਵੀਡੀਓ ਆਪਣੇ।
ਫੁੱਲ ਗਾਰੰਟੀ ਹੈ। ਠੀਕ ਹੈ ਜੀ,
ਬਾਕੀ ਐ ਨਹੀਂ ਕੋਈ ਨਾ ਔਲ ਨਾ ਫੌਲ, ਬਾਲਟੀ ਧਾਰ ਜਿਵੇਂ ਮਰਜ਼ੀ ਚੋਲਾ।
ਠੀਕ ਹੈ ਜੀ, ਠੰਡੀ ਸੀਲ ਆ ਜੀ ਪੂਰੀ।
ਹਾਂ,
ਠੀਕ ਹੈ ਜੀ, ਤੋਰਾ ਤਾਰਾ ਦੇਖ ਸਕਦੇ ਭਰਾ।
ਦੁੱਧ ਆਪਾਂ ਪੂਰਾ ਘੱਟ ਹੀ ਦੱਸਿਆ, ਦੁੱਧ ਵੱਧ ਹੋਊਗਾ ਪੂਰਾ।
ਠੀਕ ਹੈ ਜੀ, ਚਾਹੇ ਤਿੰਨ ਟਾਈਮ ਚ ਹੋ ਕੇ ਤਸੱਲੀ ਕਰਕੇ।
ਹਾਂ, ਬਾਕੀ ਪਿੱਠ ਪੁੜੇ ਦੀ ਹੋਰ ਮੋਟੀ ਧਾਰ ਆ ਤੇ ਐਂ ਸੋਹਣਾ ਥਣ ਕੱਢਦੀ ਆ ਪਸ ਨੂੰ।
ਹਾਂਜੀ, ਠੀਕ ਹੈ ਜੀ, ਦੇਖ ਸਕਦੇ ਲੇਵਾ ਲੂਵਾ ਦੇਖ ਸਕਦੇ ਭਰਾ।
ਲੇਵਾ ਦਿਖਾ ਦੇ, ਥਣ ਥਣ ਦਿਖਾ ਦੇ।
ਠੀਕ ਹੈ ਜੀ,
ਹਲੇ ਐਨ ਪਿਓਰ ਦੁੱਗੀ ਆ ਕੱਟੀ ਮੂੰਹ
ਠੀਕ ਹੈ ਜੀ, ਠੀਕ ਹੈ। ਸਿੰਗ ਸੁੰਗ ਵੀ ਬਹੁਤ ਸੋਹਣੇ ਲੱਗੇ ਜੀ, ਫੇਸ ਕੁਆਲਿਟੀ ਬਹੁਤ ਵਧੀਆ।
ਸਾਰੇ ਅੰਤ ਕੋਈ ਨਹੀਂ। ਬਾਕੀ ਲੋਕਾਂ ਵਾਂਗੂ ਆਪਾਂ ਬਾਹਲਾ ਮੂੰਹ ਨਹੀਂ ਟੱਟਣਾ।
ਠੀਕ ਹੈ ਜੀ,
75,000 ਰੁਪਏ ਚੋਂ ਮਾਨਤਾਨ ਕਰਦਾ ਕੱਟੀ।
ਠੀਕ ਹੈ ਜੀ, 75,000 ਚ ਮਾਨਤਾਨ।
ਹਾਂ,
ਮਗਰ ਬੱਚਾ ਬਾਈ ਜੀ ਕੀ ਹੈ?
ਕੱਟਾ ਇਹਦੇ ਮਗਰ।
ਮਗਰ ਕੱਟਾ ਜੀ। ਠੀਕ ਹੈ ਜੀ, ਤੁਹਾਨੂੰ ਕੱਟਾ ਵੀ ਦਿਖਾ ਦਿੰਦੇ ਆ। ਤੇ ਹਾਲੇ ਤਾਂ ਦੁੱਧ ਵਧੂਗੀ ਕਰਮਾਂ ਵਾਲੀ।
ਚੱਲ
ਠੀਕ ਹੈ ਜੀ, ਤੇ ਬਾਈ ਜੀ ਨੇ ਤੁਹਾਨੂੰ ਦੁੱਧ ਦੱਸਤਾ, ਰੇਟ ਬਾਈ ਜੀ ਨਾਲ ਫੋਨ ਤੇ ਕਰ ਲਿਓ ਬਾਕੀ।
ਇਧਰ ਹੋ।
ਠੀਕ ਹੈ ਜੀ, ਦੱਸਤਾ ਬਾਈ ਨੇ। ਤੇ ਬੱਚਾ ਤੁਹਾਨੂੰ ਦਿਖਾਈ ਦਿੰਦੇ ਆ ਜੀ, ਕੱਟਾ ਇਹਦੇ ਮਗਰ ਆਹ ਦੇਖ ਸਕਦੇ ਹੋ। ਇਹੀ ਬਾਈ ਇਹ ਕੱਟਾ ਦਾ, ਇਹ ਕੱਟਾ ਜੀ।
ਹਾਂ, ਇਹੀ ਕੱਟਾ।
ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.